ਪਤਾ ਹੀ ਇਹਨੂੰ ਕਰਾਈ ਸੀ। ਹਾਂ, ਉਹ ਗਰਦੌਰੀ ਉਹ ਕਰਾਈ ਨਹੀਂ ਉਹਨਾਂ ਨੇ, ਆਪਾਂ ਤਾਂ ਆਹ ਛੱਡੀ ਆ।
ਸੀ ਐਮ ਸਾਹਿਬ ਵੱਲੋਂ ਅ, ਆਦੇਸ਼ ਦਿੱਤਾ ਹੈ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਕਿ ਸਪਤਾਹ ਮੇ ਘੱਟੋ ਘੱਟ ਦੋ ਦਿਨ ਉਹ ਪਿੰਡਾਂ ਵਿੱਚ ਜਾਣ ਤੇ ਇੱਕ ਪਿੰਡ ਵਿੱਚ ਨਾਲ ਆਲੇ ਦੁਆਲੇ ਦੇ ਤਿੰਨ ਚਾਰ ਹੋਰ ਪਿੰਡਾਂ ਨੂੰ ਕਲਸਟਰ ਵਾਈਜ਼ ਕਰਕੇ ਤੇ ਵਹਾਂ ਪੇ ਸਾਰੇ ਡਿਪਾਰਟਮੈਂਟਸ, ਜੈਸੇ ਕਿ ਤੁਸੀਂ ਦੇਖ ਰਹੇ ਹੋ, ਸਾਰੇ ਡਿਪਾਰਟਮੈਂਟਸ ਵਹਾਂ ਬੈਠਣ ਤੇ ਲੋਕਾਂ ਨੂੰ ਅ, ਜਿਹੜੇ ਵੀ ਅ, ਸਹੂਲਤਾਂ ਦੇਣੀ ਹੈ, ਅ, ਉਹ ਆਫਿਸ ਨਾ ਆਣਾ ਪੜੇ, ਤੁਸੀਂ ਵਹਾਂ ਚਲੇ ਜਾਓ ਤਾਂ ਕਿ ਉਹ ਉਹਨਾਂ ਦਾ ਅ, ਤੁਸੀਂ ਸਰਕਾਰ ਤੁਹਾਡੇ ਦੁਆਰ ਜਿਹੜੀ ਜੋ ਸਰ ਅ, ਸਰਕਾਰ ਦੀ ਮੁਹਿੰਮ ਹੈ, ਉਸ ਦੇ ਅੰਦਰ ਤੁਸੀਂ ਲੋਕਾਂ ਤੱਕ ਜਾਓ ਤਾਂ ਕਿ ਅ, ਉਹਨਾਂ ਦੀ ਅ, ਜਿਹੜੀ ਵੀ ਮੁਸ਼ਕਿਲਾਂ ਹੈ ਤੁਸੀਂ ਸੋਲਵ ਕਰ ਸਕੋ। ਤੇ ਅਸੀਂ ਅੱਜ ਘੁਗਿਆਣਾ ਪਿੰਡ ਵਿੱਚ ਆਏ ਹੈਗੇ ਤੇ ਨਾਲ ਲੱਗਦੇ ਤਿੰਨ ਚਾਰ ਹੋਰ ਪਿੰਡ ਵੀ ਹੈਗੇ। ਨਾ ਕੇਵਲ ਉਹਨਾਂ ਦੀ ਇੰਡੀਵਿਜੂਅਲ ਜਿਹੜੀ ਸਕੀਮਸ ਦੇ ਅੰਦਰ ਮੈਂ ਉਹਨਾਂ ਦੀ ਜਿਹੜੀ ਅ, ਕਮੀਆਂ ਹੈਗੀ ਉਹ ਅੱਜ ਪੂਰੀ ਕਰਾਂਗੇ ਅਸੀਂ, ਬਟ ਜਿਹੜਾ ਪ- ਅ, ਪਿੰਡ ਪੱਧਰ ਤੇ ਜਿਹੜੀ ਸਮੱਸਿਆਵਾਂ ਹੈ, ਜੈਸੇ ਕਈ ਸਮੱਸਿਆਵਾਂ ਅਸੀਂ ਕਹਿ ਰਹੇ ਕਿ ਕਿ ਅ, ਜਿਹੜੀ ਅ, ਪਾਣੀ ਕੱਟ ਆ ਰਹੀ ਹੈ ਜਾਂ ਛੱਪੜ ਮੇ ਅ, ਛੱਪੜ ਦੀ ਸਫਾਈ ਹੋਣ ਵਾਲੀ ਹੈ, ਕੁਛ ਗਲੀਆਂ ਮੇ ਪਾਣੀ ਦਾ ਬਹਾਵ ਹੈਗਾ ਉਸ ਦਾ ਹੱਲ ਹੈਗਾ ਤੇ ਆਂਗਣਵਾੜੀ ਬਣਨੀ ਹੈਗੀ। ਐਸੇ ਕਈ ਸਾਰੇ ਮੁੱਦੇ ਅੱਜ ਸਾਹਮਣੇ ਆ ਰਹੇ ਹੈਗੇ ਪਿੰਡਾਂ ਤੋਂ ਤੇ ਇਸ ਤੇ ਬਾਅਦ ਜਾ ਕੇ ਅਸੀਂ ਇਸ ਤੇ ਕਾਰਵਾਈ ਕਰਾਂਗੇ ਸਾਰੇ ਡਿਪਾਰਟਮੈਂਟਸ ਰਲ ਮਿਲ ਕੇ। ਤੇ ਅ, ਇਹ ਅੱਜ ਪਹਿਲਾ ਅਸੀਂ ਕਰ ਰਹੇ ਹੈਗੇ, ਬਟ ਅਸੀਂ ਹਰ ਮਹੀਨੇ ਹਰ ਸਪਤਾਹ ਦੋ ਦੋ ਐਸੇ ਕੈਂਪ ਲਗਾਵਾਂਗੇ ਪੂਰੇ ਜ਼ਿਲ੍ਹੇ ਵਿੱਚ।
ਇਹ ਸਰ ਪੰਜਾਬ ਸਰਕਾਰ ਆਪਕੇ ਦੁਆਰ ਦੇ ਤਹਿਤ ਤੁਸੀਂ ਜਿਹੜੀਆਂ ਆਮ ਛੋਟੀਆਂ ਮੋਟੀਆਂ ਮੁਸ਼ਕਲਾਂ ਦੇ ਹੱਲ ਲੋਕਾਂ ਨੂੰ ਤੁਰੰਤ ਨਾਲ ਦੇ ਨਾਲ ਹੀ ਕਰ ਦਿੰਦੇ ਹੋ ਜੀ?
ਨਹੀਂ, ਇਸ 'ਤੇ ਅ, ਦੋ ਤਰੀਕੇ ਸੇ ਅਸੀਂ ਕੰਮ ਕਰਦੇ ਹੈਗੇ ਕਿ ਜਿਨ੍ਹਾਂ ਵੀ ਸਕੀਮਾਂ ਦਾ ਲਾਭ ਲੈਣ ਤੋਂ ਵੰਚਿਤ ਹੈਗੇ ਆ ਵੀ ਬੰਦੇ, ਕੋਈ ਆਟਾ ਦਾਲ ਹੋ ਗਈ, ਪੈਨਸ਼ਨ ਹੋ ਗਈ, ਕਿਸੇ ਦਾ ਕੋਈ ਕਾਰਡ ਬਣਨਾ ਹੈਗਾ, ਆਯੁਸ਼ਮਾਨ ਕਾਰਡ ਲਈ ਵੀ ਬੈਠੇ ਹੋਏ ਹੈਗੇ ਡਾਕਟਰ ਸਾਹਿਬ, ਤੇ ਇੱਕ ਤਾਂ ਉਹ ਹੋ ਗਿਆ।
ਜੀ। ਜੀ।
ਦੂਸਰਾ ਇੱਕ ਹੈ ਕਿ ਪੂਰੇ ਕਮਿਊਨਿਟੀ ਦੀ ਕੀ ਪ੍ਰੋਬਲਮ ਹੈਗੀ, ਪੂਰੇ ਪਿੰਡ ਦੇ ਪੱਧਰ ਤੇ ਕਿਹੜੀ ਸਮੱਸਿਆ ਹੈਗੀ, ਛੱਪੜ ਦੀ ਨਿਕਾਸੀ ਹੋਣੀ ਹੈ ਜਾਂ ਛੱਪੜ ਦੀ ਚਾਰ ਦੀਵਾਰੀ ਹੋਣੀ ਹੈ, ਕੋਈ ਆਂਗਣਵਾੜੀ ਬਣਨੀ ਹੈ, ਕੋਈ ਗਲੀ ਪੱਕੀ ਹੋਣੀ ਹੈ, ਨਾਲੀ ਨਾਲੀਆਂ ਵਗੈਰਾ ਦੀ ਸਫਾਈ ਦੀ ਪ੍ਰੋਬਲਮ ਆ ਰਹੀ ਹੈ, ਤੇ ਇੱਕ ਉਹ ਵੀ ਹੈ।
ਜੀ ਸਰ।
ਤੇ ਅਸੀਂ ਦੋਨੋਂ ਅ, ਮੁੱਦੇ ਤੇ ਅ, ਜਾਣਨ ਲਈ ਆਏ ਕਿ ਤੇ ਅਸੀਂ ਇਸ 'ਤੇ ਕੰਮ ਕਰਾਂਗੇ।
ਕੀ ਸਰ ਇਹ ਜਿਹੜੇ ਕੈਂਪ ਲੱਗ ਰਿਹਾ ਹੈ ਜਾਂ ਇਹ ਰੈਗੂਲਰ ਲੱਗਦੇ ਰਹਿਣਗੇ ਜਾਂ?
ਰੈਗੂਲਰ ਲੱਗਦੇ ਰਹਾਂਗੇ। ਵੇ- ਅਸੀਂ ਕੋਸ਼ਿਸ਼ ਕਰਾਂਗੇ ਕਿ ਜੈਸੇ ਚਾਰ ਪੰਜ ਇੱਕ ਇੱਕ ਬਾਰੀ ਮੇਂ ਚਾਰ ਪੰਜ ਪਿੰਡ ਕਵਰ ਕਰ लें,
ਜੀ ਸਰ।
ਆਲੇ ਦੁਆਲੇ ਦੇ ਤਿੰਨ ਚਾਰ ਪਿੰਡ ਤੇ ਇੱਕ ਪਿੰਡ, ਤੇ ਇਸ ਹਿਸਾਬ ਸੇ ਅਸੀਂ ਇੱਕ ਵਾਰ ਸਾਰੇ ਫਰੀਦਕੋਟ ਦੇ ਸਾਰੇ ਪਿੰਡਾਂ ਨੂੰ ਇੱਕ ਵਾਰ ਅਸੀਂ ਤਿੰਨ ਚਾਰ ਮਹੀਨੇ ਦੇ ਅੰਦਰ ਅੰਦਰ ਕਵਰ ਕਰ ਲਾਂਗੇ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਆਮ ਲੋਕਾਂ ਦੀ ਸਰਕਾਰ ਹੈ। ਮੁੱਖ ਮੰਤਰੀ ਸਾਹਿਬ ਦੀ ਇਹ ਇੱਛਾ ਹੈ ਕਿ ਹਰ ਬੰਦੇ ਨੂੰ ਇਨਸਾਫ ਮਿਲੇ, ਹਰ ਬੰਦੇ ਨੂੰ ਇਨਸਾਫ ਮਿਲੇ ਤੇ ਉਹਦਾ ਜਿਹੜੇ ਬੰਦੇ ਤਾਂ ਦਫ਼ਤਰਾਂ 'ਚ ਆ ਸਕਦੇ। ਬਹੁਤ ਸਾਰੇ ਸਾਡੇ ਲੋਕ ਗਰੀਬ ਆ ਜਾਂ ਅਨਪੜ੍ਹ ਹੈ, ਜਿਹੜੇ ਸ਼ਹਿਰ ਦੇ ਵਿੱਚ ਜਾ ਕੇ ਕੰਮ ਨਹੀਂ ਕਰਾ ਸਕਦੇ, ਦਫ਼ਤਰ ਲੱਭਣੇ ਮੁਸ਼ਕਲ ਹੈ, ਤਾਂ ਉਹਨਾਂ ਦੇ ਲਈ ਸਰਕਾਰ ਤੁਹਾਡੇ ਦੁਆਰ ਜਿਹੜੇ ਪ੍ਰੋਗਰਾਮ ਸ਼ੁਰੂ ਕੀਤੇ ਸਰਕਾਰ ਨੇ ਜਦੋਂ ਦੀ ਸਰਕਾਰ ਬਣੀ ਹੈ, ਤਾਂ ਹੁਣ ਫਿਰ ਉਸੇ ਗਤੀ ਦੇ ਤਹਿਤ ਦੁਬਾਰਾ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਅਸੀਂ ਪ੍ਰੋਗਰਾਮ ਰੱਖ ਰਹੇ ਹਾਂ। ਸੋ ਅੱਜ ਇੱਥੇ ਘੁਗਿਆਣਾ ਪਿੰਡ ਦੇ ਵਿੱਚ ਆਏ ਹਾਂ। ਪਿੰਡ ਵੀ ਵੱਡਾ, ਆਸੇ-ਪਾਸੇ ਦੇ ਪਿੰਡ ਵੀ ਜਿਹੜੇ ਹੈਗੇ ਉੱਥੇ ਆਏ ਆ। ਜਿੰਨੇ ਵੀ ਕਿਸੇ ਦੇ ਕੋਈ ਕੰਮ ਹੈ, ਕੋਈ ਜਿਹੜੇ ਕਿਤੇ ਨਹੀਂ ਹੁੰਦੇ, ਉਹ ਇੱਥੇ ਕੰਮ ਬੈਠ ਕੇ ਕਰ ਰਹੇ। ਸਾਰੇ ਜਿਹੜੇ ਅਫਸਰ ਸਾਹਿਬਾਨ ਨਾਲ ਹੈ, ਉਹ ਨਾਲ ਦੀ ਨਾਲ ਜਿਹੜੇ ਕੰਮ ਆ ਉਹ ਹੋ ਜਾਣਗੇ। ਸੋ ਇਹ ਜਿਹੜਾ ਇੱਕ ਬਹੁਤ ਵੱਡੀ ਰਾਹਤ ਹੈ ਆਮ ਬੰਦੇ ਨੂੰ, ਜਿਹੜਾ ਬੰਦਾ ਇੱਥੋਂ ਸਮਾਂ ਕੱਢ ਕੇ ਸ਼ਹਿਰ ਨਹੀਂ ਜਾ ਸਕਦਾ, ਕਿਉਂਕਿ ਬਹੁਤੇ ਬੰਦੇ ਸਾਡੇ ਮਜ਼ਦੂਰ ਹੈ, ਉਹ ਸਵੇਰੇ ਕਮਾਉਂਦੇ ਆ, ਸ਼ਾਮ ਨੂੰ ਖਾਂਦੇ ਆ, ਉਹ ਆਪਦਾ ਕੰਮ ਵੀ ਨਹੀਂ ਛੱਡ ਸਕਦੇ ਕੰਮ ਕਰਾਉਣ ਵਾਸਤੇ। ਸੋ ਇਸ ਵਾਸਤੇ ਇਹ ਇੱਕ ਰਾਹਤ ਹੈ ਤੇ ਤਾਂ ਕਿ ਆਪਦਾ ਲੋਕ ਕੰਮ ਕਰਾ ਸਕਣ।
ਇੱਕ ਸੇਖੋਂ ਸਾਹਿਬ ਜੀ, ਸਰਕਾਰ ਵੱਲੋਂ ਬੇਨਤੀ ਹੈ ਵੀ ਜੋ ਜਿਹੜੇ ਜਿਵੇਂ ਮੰਨਣਾ ਸੜਕਾਂ ਆਪਣੀਆਂ ਲਿੰਕ ਰੋਡ ਜਾਂ ਅਠਾਰਾਂ ਫੁੱਟੀ, ਉਹਨਾਂ ਤੇ ਦਰਖਤ ਲਾਉਣ ਵੱਲੋਂ ਤੁਸੀਂ ਪਹਿਲ ਕਦਮੀ ਕਰੋ।
ਦੇਖੋ, ਅਸਲ ਦੇ ਵਿੱਚ ਤਾਂ ਮਨੁੱਖ ਦਾ ਫਰਜ਼ ਕੀ ਹੈ? ਅਸੀਂ ਜਿੰਨਾ ਚਿਰ ਇਹ ਨਹੀਂ ਸਮਝਦੇ ਵੀ ਮੈਂ ਮਨੁੱਖ ਹਾਂ ਤੇ ਮੇਰਾ ਸਮਾਜ ਪ੍ਰਤੀ ਫਰਜ਼ ਕੀ ਹੈ, ਇਹ ਤਾਂ ਸਾਨੂੰ ਆਪ ਨੂੰ ਹੀ ਦਰਖਤ ਲਾਉਣੇ ਚਾਹੀਦੇ ਆ। ਜੇ ਹੁਣ ਸਾਨੂੰ ਸੰਤਾਲੀ ਡਿਗਰੀ ਪੰਜਾਹ ਡਿਗਰੀ 'ਤੇ ਜਾ ਕੇ ਸਾਨੂੰ ਸਮਝ ਨਹੀਂ ਆਈ, ਤੇ ਫਿਰ ਜਦੋਂ ਸਾਡੇ ਸਰੀਰ ਦਾ ਮਾਸ ਢਲਣ ਲੱਗ ਗਿਆ, ਫਿਰ ਉਦੋਂ ਸਾਨੂੰ ਸਮਝ ਆਊਗੀ। ਹਰ ਮਨੁੱਖ ਨੂੰ ਚਾਹੀਦਾ ਇੱਕ ਨਾਅਰਾ ਵੀ, ਹਰ ਮਨੁੱਖ ਲਾਵੇ ਇੱਕ ਰੁੱਖ। ਅਸੀਂ ਇੱਕ ਰੁੱਖ ਲਾਉਣ ਦੀ ਬਜਾਏ ਹਰ ਸਾਲ ਲੱਖਾਂ ਰੁੱਖ ਪੱਟ ਰਹੇ ਹਾਂ। ਤਾਂ ਸਾਡਾ ਹਰ ਇੱਕ ਬੰਦੇ ਦਾ ਫਰਜ਼ ਬਣਦਾ, ਇਕੱਲਾ ਸੜਕਾਂ ਦੇ ਨਾਲ ਹੀ ਨਹੀਂ, ਸਾਡੇ ਖੇਤ ਦੇ ਵਿੱਚ ਜਿੰਨਾ ਵੀ ਹੈਗਾ, ਅਸੀਂ ਪੰਜ ਪੰਜ ਦਸ ਦਸ ਮਰਲਿਆਂ ਦੇ ਵਿੱਚ ਕੋਈ ਜਿਹੜੇ ਰੱਖ ਲਈਏ, ਜਿੱਥੇ ਕਿ ਜੀਵ ਜੰਤੂ ਵੀ ਰਹਿ ਸਕਣ, ਜਿਹੜੇ ਸਾਡੇ ਮਿੱਤਰ ਕੀੜੇ ਆ, ਉਹ ਮਿੱਤਰ ਕੀੜੇ ਵੀ ਅਸੀਂ ਖਤਮ ਕਰ ਲਏ, ਇਕੱਲਾ ਇਹ ਨਹੀਂ ਦਰਖਤ ਹੀ ਖਤਮ ਕੀਤੇ ਆ। ਸੋ ਇਸ ਵਾਸਤੇ ਸਾਨੂੰ ਸਮਾਜ ਪ੍ਰਤੀ ਸੁਚੇਤ ਹੋਣਾ ਪਊ ਔਰ ਆਪਦਾ ਲਾਲਚ ਤਿਆਗ ਕੇ ਸਮਾਜ ਦੇ ਬਾਰੇ ਸੋਚਣਾ ਪਊਗਾ। ਚਾਹੇ ਉਹ ਪਰਾਲੀ ਨੂੰ ਅੱਗ ਲਾਉਣ ਦੀ ਗੱਲ ਹੈ, ਚਾਹੇ ਕਣਕ ਦੇ। ਇਸ ਵਾਰ ਤੁਸੀਂ ਸਾਰੀਆਂ ਸੜਕਾਂ 'ਤੇ ਜਾ ਕੇ ਦੇਖ ਲਓ, ਕਣਕਾਂ ਨੂੰ ਇੰਨੀ ਅੱਗ ਲੱਗੀ ਹੈ, ਬਹੁਤ ਸਾਰੇ ਥਾਈਂ ਤਾਂ ਲੋਕਾਂ ਦੇ ਘਰ ਵੀ ਮੱਚ ਗਏ ਇਹਦੇ ਨਾਲ। ਸੋ ਸਾਨੂੰ ਜਿਹੜਾ ਹੈ ਉਸ ਨੁਕਸਾਨ ਤੋਂ ਬਚਣ ਲਈ ਚਾਹੀਦਾ ਕਿ ਅਸੀਂ ਮਨੁੱਖ ਬਣ ਕੇ ਮਨੁੱਖਾਂ ਬਾਰੇ ਸੋਚੀਏ।
ਕੀ ਨਾਮ ਹੈ ਸਰ ਆਪਣਾ ਜੀ? ਕੀ ਨਾਮ ਹੈ ਸਰ?
ਡਾਕਟਰ ਰਾਜੀਵ ਕੁਮਾਰ ਭੰਡਾਰੀ, ਮੈਂ ਐਸ ਐਮ ਓ ਪੀ ਐਸ ਸੀ ਜੰਡ ਸਾਹਿਬ ਦਾ।
ਤੁਸੀਂ ਸਰ ਕਿਹੜੇ ਮਹਿਕਮੇ ਤੋਂ ਬੈਠੇ ਜੀ?
ਹੈਲਥ ਮਹਿਕਮਾ ਜੀ, ਹੈਲਥ ਮਹਿਕਮਾ, ਸਿਹਤ ਮਹਿਕਮਾ ਜੀ।
ਹਾਂਜੀ, ਹੈਲਥ ਮਹਿਕਮਾ। ਸਰ, ਇੱਥੇ ਫਿਰ ਤੁਸੀਂ ਲੋਕਾਂ ਦੀਆਂ ਕਿਹੜੀ ਸਮੱਸਿਆਵਾਂ ਦਾ ਹੱਲ ਕਰਦੇ ਪਏ ਜੀ?
ਇੱਥੇ ਬੇਸਿਕਲੀ ਲੋਕ ਕੋਈ ਆਪਣੇ ਡੈਥ ਐਂਡ ਬਰਥ ਰਜਿਸਟ੍ਰੇਸ਼ਨ ਦਾ ਕੋਈ ਉਹਨਾਂ ਨੂੰ ਪ੍ਰੋਬਲਮ ਹੈ, ਉਹਦੇ ਵਾਸਤੇ ਆਉਂਦੇ ਆ ਜੀ। ਬੇਸਿਕਲੀ ਤਾਂ ਇਸ ਤਰ੍ਹਾਂ ਦੇ ਹੀ ਮਰੀਜ਼ ਆ ਰਹੇ ਆ। ਕੋਈ ਉਹਨਾਂ ਦੀ ਨਾਮ ਦੀ ਕੋਈ ਕਰੈਕਸ਼ਨ ਹੋਣ ਵਾਲੀ ਹੈ ਜਾਂ ਕੋਈ ਉਹਨਾਂ ਦੇ ਡੈਥ ਐਂਡ ਬਰਥ ਦੀ ਕੋਈ ਮਿਤੀ ਦੀ ਕਰੈਕਸ਼ਨ ਹੋਣ ਵਾਲੀ, ਉਹਦੇ ਵਾਸਤੇ ਆ ਰਹੇ ਆ।
ਸਰ, ਕਿੰਨੇ ਕੇਸ ਤੁਹਾਡੇ ਕੋਲ ਹੁਣ ਤੱਕ ਇੱਥੇ ਆ ਚੁੱਕੇ ਜੀ?
ਫਿਲਹਾਲ ਤਾਂ ਤਿੰਨ ਕੇਸ ਆਏ ਆ ਜੀ।
ਉਹਨਾਂ ਦਾ ਹੱਲ ਕਦੋਂ ਹੋਊਗਾ ਜੀ?
ਜੋ ਇੱਥੇ ਹੋਣ ਵਾਲਾ ਹੁੰਦਾ ਜੀ, ਅਸੀਂ ਇਮੀਡੀਏਟਲੀ ਉਹਨਾਂ ਨੂੰ ਦੱਸ ਦਿੰਦੇ ਹਾਂ ਜੀ, ਜਾਂ ਜੋ ਟਰੈਕ ਹੈ ਉਹ ਉਹਨਾਂ ਨੂੰ ਦੱਸ ਦਿੰਦੇ ਵੀ ਕਿਵੇਂ ਔਨਲਾਈਨ ਪੋਰਟਲ ਤੱਕ ਪਹੁੰਚਿਆ ਜਾਊਗਾ, ਕੀ ਕੀ ਦਸਤਾਵੇਜ਼ ਨਾਲ ਲੱਗਣੇ ਆ ਜੀ। ਉਹਨਾਂ ਦੀ ਸੁਵਿਧਾ ਹੋ ਜਾਂਦੀ ਹੈ ਇਸ ਚੀਜ਼ ਦੀ, ਗਾਈਡ ਕਰ ਦਈਦਾ ਉਹਨਾਂ ਨੂੰ ਪ੍ਰੋਪਰ।
ਠੀਕ ਹੈ, thank you.
Punjab ਸਰਕਾਰ ਨੇ ਉਪਰਾਲਾ ਕੀਤਾ ਹੈ ਵੀ ਅਧਿਕਾਰੀ ਜਿਹੜੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਸ਼ਿਕਾਇਤਾਂ ਸੁਣਨ ਅਤੇ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰਨ। ਉਸੇ ਕੜੀ ਦੇ ਅਧੀਨ ਡੀ ਸੀ ਸਾਹਿਬ ਨੇ ਜੋ ਔਰਗਨਾਈਜ਼ ਕੀਤਾ ਹੈ, ਉਹਦੇ ਤਹਿਤ ਅਸੀਂ ਅਸੀਂ ਵੀ ਆਪਣੀ ਟੀਮ ਲੈ ਕੇ ਆਏ ਹਾਂ।
ਸਰ, ਬਿਜਲੀ ਮਹਿਕਮਾ ਕਿਹੜੇ ਕਿਹੜੇ ਜਿਹੜੇ ਕੰਮ ਹੈ ਜਿਹੜੇ ਇੱਥੇ ਬੈਠ ਕੇ ਨਾਲ ਨਾਲ ਤੁਰੰਤ ਕਰ ਰਿਹਾ ਹੈ?
ਬਿਜਲੀ ਮਹਿਕਮੇ ਦੇ ਜਿਹੜੇ ਮੇਨ ਕੰਮ ਹੈ, ਲਾਈਨਾਂ ਨਾਲ ਸੰਬੰਧਿਤ ਹੁੰਦੇ ਆ ਜੀ, ਅਤੇ ਲਾਈਨਾਂ ਨਾਲ ਕੰਮ ਜਿਹੜਾ ਇੱਥੇ ਤੁਰੰਤ ਤੁਹਾਨੂੰ ਹੁੰਦਾ ਨਹੀਂ ਗਾ, ਠੀਕ ਹੈ।
ਜੀ।
ਤੁਰੰਤ ਲਾਈਨਾਂ ਦੇ ਕੋਈ ਐਸਟੀਮੇਟ ਬਣਾਉਣਾ ਜੋ ਵੀ, ਬਟ ਅਸੀਂ ਅਰਜ਼ੀਆਂ ਪ੍ਰਾਪਤ ਕਰ ਰਹੇ ਹਾਂ ਅਤੇ ਉਹਨਾਂ 'ਤੇ ਜਲਦ ਤੋਂ ਜਲਦ ਕਾਰਵਾਈ ਕਰਾਂਗੇ।
ਸਰ, ਇਸ ਦਾ ਕੈਂਪ ਦਾ ਟਾਈਮ ਕਿੰਨੇ ਤੋਂ ਕਿੰਨੇ ਵਜੇ ਤੱਕ ਦਾ ਹੈ?
ਇਹ ਮੈਨੂੰ ਪਤਾ ਨਹੀਂ, ਇਹਨਾਂ ਨੂੰ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਪਤਾ ਜੀ ਕਿੰਨੇ ਵਜੇ ਤਾਈਂ। ਸਿਰਫ ਇਹਨਾਂ ਨੇ ਇਨੀਸ਼ੀਅਲ ਟਾਈਮ ਹੀ ਦਿੱਤਾ ਸਾਨੂੰ ਵੀ ਇੰਨੇ ਵਜੇ ਪਹੁੰਚ ਜਾਓ, ਉਨੇ ਵਜੇ ਆ ਗਏ।
ਜੀ।